ਸਤਿ ਸ਼੍ਰੀ ਅਕਾਲ ਦੋਸਤੋ, ਆਓ ਤੁਹਾਨੂੰ ਅੱਜ ਆਪਾਂ ਸਰਹੰਦ ਦੇ ਜੋੜ ਮੇਲੇ ਤੇ ਲੈ ਕੇ ਚੱਲੀਏ। ਅਸੀਂ ਘਰੋਂ ਨਿਕਲੇ ਸੀ ਜੋੜ ਮੇਲੇ ਲਈ, ਹਜੇ ਸਰਹੰਦ ਰੋਡ ਤੇ ਆਪਾਂ ਪਹੁੰਚੇ ਹੀ ਸੀ ਡੀ ਮਾਰਟ ਕੋਲ, ਤੇ ਇੱਥੇ HP ਦਾ ਪੰਪ ਵੀ ਹੈ ਤੇ ਇੱਥੇ ਸਾਨੂੰ ਇੱਕ ਚਾਹ ਪਕੌੜਿਆਂ ਦਾ ਲੰਗਰ ਮਿਲ ਗਿਆ। ਆਹ ਦੇਖੋ ਜੀ, ਕਿੰਨੀ ਸ਼ਰਧਾ ਦੇ ਨਾਲ ਜਿਹੜਾ ਹੈਗਾ ਲੰਗਰ ਉਹ ਵਰਤਾਇਆ ਜਾ ਰਿਹਾ ਹੈ। ਤੇ ਅਸੀਂ ਅੱਗੇ ਮੇਲੇ ਵਿੱਚ ਜਾਵਾਂਗੇ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦੇਖੋ ਦਿਖਾ ਰਹੇ ਹਾਂ ਚਾਹ ਪਕੌੜਿਆਂ ਦਾ ਲੰਗਰ। ਆਹ ਦੇਖੋ, ਇੱਧਰ ਬਾਬਾ ਜੀ ਪਾਠ ਵੀ ਕਰ ਰਹੇ ਨੇ। ਅੱਗੇ ਆਪਾਂ ਚੱਲਦੇ ਹਾਂ ਜੀ ਹੁਣ ਸਰਹੰਦ ਜੋੜ ਮੇਲੇ ਲਈ। ਇਹ ਹੈ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਣ ਤੋਂ ਬਾਅਦ ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਅੰਦਰੋਂ ਗੁਰਦੁਆਰਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ। ਗੁਰਦੁਆਰਾ ਜੋਤੀ ਸਰੂਪ ਸਾਹਿਬ ਅੰਦਰੋਂ। ਫਤਿਹਗੜ੍ਹ ਸਾਹਿਬ ਦੀ ਵਿਸ਼ਵ ਯੂਨੀਵਰਸਿਟੀ ਇਸ ਸਾਈਡ ਹੈ ਤੇ ਇਹ ਦੇਖੋ, ਇੱਧਰ ਨਿਹੰਗ ਸਿੰਘਾਂ ਨੇ ਆਪਣੇ ਡੇਰੇ ਵੀ ਲਗਾਏ ਹੋਏ ਨੇ ਇਸ ਸਰਹਿੰਦ ਜੋੜ ਮੇਲੇ ਦੌਰਾਨ। ਇਹ ਦੇਖੋ, ਇੱਧਰ ਦੇਖੋ ਜੀ, ਸੰਗਤਾਂ ਪੂਰਾ ਹੁੰਮ ਹੁਮਾ ਕੇ ਸ਼ਹੀਦੀ ਜੋੜ ਮੇਲੇ ਵਿੱਚ ਆਈਆਂ ਹੋਈਆਂ ਨੇ। ਦੇਖੋ ਕਿੰਨੀ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ ਸੰਗਤਾਂ ਦੁਆਰਾ। ਇਹ ਦੇਖੋ ਜੀ। ਗੁਰਦੁਆਰਾ ਸਾਹਿਬ ਵਿੱਚ ਕੀਰਤਨ ਚੱਲ ਰਿਹਾ ਹੈ ਤੇ ਇੱਧਰ ਸੰਗਤਾਂ ਖਰੀਦੋ ਫਰੋਖਤ ਕਰ ਰਹੀਆਂ ਨੇ ਮੇਲੇ ਦੌਰਾਨ। ਦੇਖੋ ਕਿੰਨੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਵੱਖ-ਵੱਖ ਕਿਸਮ ਦੀਆਂ। ਆਹ ਦੇਖੋ ਜੀ, ਮਠਿਆਈ ਲਓ ਦੇਖੋ। ਆਹ ਦੇਖੋ, ਆਹ ਚਾਹ ਦਾ ਲੰਗਰ ਲੱਗਿਆ ਹੋਇਆ ਹੈ, ਸੰਗਤਾਂ ਇੱਥੇ ਚਾਹ ਛਕਦੀਆਂ ਨੇ। ਇਹ ਦੇਖੋ, ਇਹ ਬਰਤਨ ਪਏ ਨੇ ਸਰਵਲੋ ਦੇ। ਇਹ ਦੇਖੋ, ਆਹ ਕੁੰਡੇ ਨੇ। ਇਹ ਦੇਖੋ ਜੀ।
ਇਹ ਹੈ ਜੀ ਸਰਹੰਦ ਦਾ ਸ਼ਹੀਦੀ ਜੋੜ ਮੇਲਾ। ਇਹ ਦੇਖੋ, ਸਮਾਣਾ ਦੀ ਸਮੂਹ ਨੌਜਵਾਨ ਸਭਾ ਦੁਆਰਾ ਇਹ ਬੈਨਰ ਲਗਾਇਆ ਗਿਆ ਹੈ ਤੇ ਇੱਥੇ ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਹੋਇਆ ਹੈ। ਇਹ ਦੇਖੋ ਜੀ, ਇੱਧਰ ਹੈ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ। ਆਹ ਦੇਖੋ, ਕਿੰਨੀ ਸ਼ਿੰਗਾਰੀ ਹੋਈ ਟਰਾਲੀ ਹੈ। ਦੇਖੋ ਜੀ, ਜਿਹਦੇ ਉੱਤੇ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈ। ਇਹ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਸੀ ਸਰਹੰਦ ਦੇ ਸ਼ਹੀਦੀ ਜੋੜ ਮੇਲੇ ਦੇ ਉੱਤੇ। ਤੇ ਤੁਸੀਂ ਵੀ ਆਓ ਇਸ ਸ਼ਹੀਦੀ ਜੋੜ ਮੇਲੇ ਦੇ ਉੱਤੇ ਤੇ ਆਪਣੇ ਬੱਚਿਆਂ ਨੂੰ ਸਿੱਖ ਕੌਮ ਬਾਰੇ ਦੱਸੋ ਕਿ ਕਿਸ ਤਰ੍ਹਾਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਧੰਨਵਾਦ ਜੀ ਵੀਡੀਓ ਦੇਖਣ ਲਈ।